ਸਾਡੇ ਨਾਲ ਮੌਜੂਦ ਨੇ ਤਰਸੇਮ ਸਿੰਘ ਜੀ, ਭਾਈ ਅੰਮ੍ਰਿਤਪਾਲ ਦੇ ਪਿਤਾ ਨੇ, ਔਰ ਜਿਹੜੀ ਇਹ ਗੱਲ ਚੱਲ ਰਹੀ ਕਿ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਾ ਚਾਹੁੰਦੇ ਨੇ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਰਸੇਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਤਰਸੇਮ ਸਿੰਘ ਜੀ, ਜਿਹੜੀ ਇਹ ਗੱਲ ਚੱਲ ਰਹੀ ਕਿ ਭਾਈ ਅੰਮ੍ਰਿਤਪਾਲ ਆਜ਼ਾਦ ਤੌਰ ਤੇ ਇਲੈਕਸ਼ਨ ਲੜਨਾ ਚਾਹੁੰਦੇ ਨੇ ਖਡੂਰ ਸਾਹਿਬ ਤੋਂ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਅਜੇ ਤੱਕ ਜੀ ਸਾਨੂੰ ਤੇ ਇਹਦੇ ਚ ਕੁਛ ਵੀ ਸੱਚਾਈ ਨਹੀਂ ਲੱਗ ਰਹੀ, ਕਿਉਂਕਿ ਅਸੀਂ ਜਿੰਨੀ ਵਾਰ ਵੀ ਪਹਿਲਾਂ ਅੰਮ੍ਰਿਤਪਾਲ ਨਾਲ ਸਾਡੀ ਮੁਲਾਕਾਤ ਹੋਈ ਆ, ਉਹਨਾਂ ਉਹ ਇਸ ਮਾਮਲੇ ਤੇ ਉਹ ਕਹਿੰਦੇ ਕਿ ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ।
ਜੀ ਜੀ।
ਤੇ ਹੁਣ ਇਹ ਤੇ ਕਈ ਥੋੜ੍ਹੇ ਦਿਨਾਂ ਤੋਂ ਸਾਨੂੰ ਵੀ ਫੋਨ ਮਿਲ ਰਹੇ, ਅਸੀਂ ਇਸੇ ਕਰਕੇ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਹੈਂ, ਤੇ ਉਦੋਂ ਮਿਲਣ ਤੋਂ ਬਾਅਦ 'ਚ ਹੀ ਫਿਰ ਕੋਈ ਉਹਨਾਂ ਨਾਲ ਗੱਲ ਕਰਨ ਤੋਂ।
ਹੂੰ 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 ਅੱਛਾ, ਤੁਸੀਂ ਕਦੋਂ ਮੁਲਾਕਾਤ ਕਰਨ ਜਾ ਰਹੇ ਹੋ ਉਹਨਾਂ ਨਾਲ?
ਅਸੀਂ ਕੱਲ੍ਹ ਕਰਾਂਗੇ ਮੁਲਾਕਾਤ।
ਅੱਛਾ, ਕੱਲ੍ਹ ਕਰਨ ਜਾ ਰਹੇ ਹੋ। ਤੇ ਇਹ ਇਸ ਤੋਂ ਪਹਿਲਾਂ ਜਦੋਂ ਵੀ ਤੁਹਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਦੇ ਇਸ ਤੇ ਸਹਿਮਤੀ ਪ੍ਰਗਟਾਈ ਹੈ ਕਿ ਇਲੈਕਸ਼ਨ ਲੜਨਾ ਹੈ ਕਿ ਜਾਂ ਨਹੀਂ ਲੜਨਾ?
ਹਾਂਜੀ। ਨਹੀਂ ਨਹੀਂ ਨਹੀਂ, ਉਹਨਾਂ ਨੇ ਅਜੇ ਤੱਕ ਤੇ ਸਾਡੇ ਨਾਲ ਕਦੀ ਇਹ ਉਹਨਾਂ ਨੂੰ ਜੇ ਉਹਨਾਂ ਸਾਨੂੰ ਜਦੋਂ ਬਾਹਰੋਂ ਕਹਿੰਦੇ ਸੀ ਤੇ ਅਸੀਂ ਉਹਨਾਂ ਨੇ ਕਿਹਾ, ਉਹ ਕਹਿੰਦੇ ਸੀ ਨਹੀਂ ਇਹ ਮੈਂ ਨਹੀਂ।
ਜੀ ਜੀ। ਇੱਕ ਨਾ ਵਕੀਲ ਨੇ ਉਹਨਾਂ ਦੇ, ਉਹ ਦਾਅਵਾ ਕਰ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਇਲੈਕਸ਼ਨ ਲੜਨਾ ਚਾਹੁੰਦੇ ਨੇ।
ਚਲੋ ਇਹ ਚੀਜ਼ ਹੈ ਕਿ ਕੱਲ੍ਹ ਨੂੰ ਕਲੀਅਰ ਹੋ ਜਾਊਗੀ ਜਦੋਂ ਅਸੀਂ ਡਾਇਰੈਕਟਲੀ ਉਹਨਾਂ ਨੂੰ ਮਿਲ ਲਾਂਗੇ ਨਾ। ਤੇ ਉਹ ਹੈ ਹੁਣ ਉਹਨਾਂ ਨੇ ਵਾਕਿਆ ਉਹਨਾਂ ਦਾ ਕੋਈ ਚੇਂਜ ਹੋਇਆ ਹੋਵੇ ਇਸ ਮਾਮਲੇ ਤੇ, ਤੇ ਕੋਈ ਕਿਉਂ ਕੱਲ੍ਹ ਨੂੰ ਅਸੀਂ ਖੁਦ ਮਿਲ ਕੇ ਫੇਰ ਹੀ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਕਿੰਨੀ ਸੱਚਾਈ ਇਹ 'ਚ।
ਹੂੰ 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 ਜੀ ਜੀ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਤਰਸੇਮ ਸਿੰਘ ਜੀ, ਇੱਕ ਆਖਰੀ ਸਵਾਲ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ?
ਨਹੀਂ, ਸਾਨੂੰ ਤਾਂ ਲੱਗਦਾ ਵੀ ਨਹੀਂ ਲੜਨੀ ਚਾਹੀਦੀ।
ਤੁਸੀਂ ਮਤਲਬ ਸਹਿਮਤ ਨਹੀਂ ਹੋ ਇਲੈਕਸ਼ਨ ਲੜਨ ਦੇ ਲਈ ਨਾ?
ਨਹੀਂ, ਕਿਉਂਕਿ ਉਹ ਬਾਹਰ ਆ ਤੇ ਹਾਲਾਤ ਸਾਰੇ ਤਰ੍ਹਾਂ ਦੇ, ਕਿਉਂ ਜਿਹੜੀਆਂ ਕਿਉਂਕਿ ਪ੍ਰਸ਼ਾਸਨ ਦਾ ਦਬਾਅ, ਸਾਰੀਆਂ ਚੀਜ਼ਾਂ, ਸਰਕਾਰ ਸਾਡੇ ਵਿਰੋਧ 'ਚ ਖੜੀ ਹੈ, ਇਸ ਕਰਕੇ ਇਸ ਦੇ ਹਾਲਾਤ 'ਚ ਮੇਰੇ ਖਿਆਲ 'ਚ ਸਾਨੂੰ ਨਹੀਂ ਇਸ ਕੰਮ।
ਹੂੰ ਜੀ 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 ਜੀ। ਹੂੰ ਇੱਕ ਆਖਰੀ ਸਵਾਲ, ਜਿਵੇਂ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਬੀਜੇਪੀ ਨੂੰ ਸਵਾਲ ਪੁੱਛਦੇ ਨੇ ਕਿਸਾਨਾਂ ਦੇ ਮੁੱਦੇ ਤੇ, ਤੁਸੀਂ ਵੀ ਮੈਂ ਸੁਣਿਆ ਸੀ ਕਿ ਕੋਈ ਗੱਲ ਕੀਤੀ ਸੀ ਕਿ ਅੰਮ੍ਰਿਤਪਾਲ ਦੇ ਮੁੱਦੇ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਸੀ ਕਿ ਸਵਾਲ ਪੁੱਛੇ ਜਾਣ ਆਮ ਆਦਮੀ ਪਾਰਟੀ ਤੋਂ, ਬੀਜੇਪੀ ਤੋਂ।
ਨਹੀਂ, ਇਹ ਤੇ ਚੀਜ਼ ਹੈ ਕਿ ਸਵਾਲ ਤੇ ਲੋਕ ਉਹਨਾਂ ਨੂੰ ਪੁੱਛ ਵੀ ਰਹੇ ਆ, ਪਹਿਲਾਂ ਵੀ ਪੁੱਛ ਰਹੇ ਆ ਜਿਹੜੇ ਕੋਈ ਆਪਣੇ ਤੌਰ ਤੇ ਵੀ ਇਹ ਤੁਸੀਂ ਗਲਤ ਕੀਤਾ ਉਹਨਾਂ ਨਾਲ, ਉਹਨਾਂ ਨੇ ਕੋਈ ਏਦਾਂ ਦਾ ਕੋਈ ਜੁਰਮ ਕੀਤਾ ਨਹੀਂ ਕਿ ਜੋ ਉਹਨਾਂ ਦੇ NSA ਫਿਰ NSA ਸਾਲ ਬਾਅਦ ਤੋਂ ਫਿਰ ਵਧਾ ਰਹੇ ਜੋ ਇਹਦੇ ਚ ਕੋਈ।
ਹੂੰ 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 ਜੀ। ਹਾਂ ਹਾਂ ਹਾਂ। ਜੀ ਜੀ ਜੀ।
ਤੇ ਇਹ ਤਾਂ ਲੋਕ ਸਾਨੂੰ ਨਹੀਂ ਆ ਕੇ ਕਹਿੰਦੇ ਵੀ ਇਹ ਸਵਾਲ ਪੁੱਛਦੇ ਆ, ਕੱਲ੍ਹ ਵੀ ਪੁੱਛਿਆ ਗਿਆ, ਰੋਜ਼ ਪੁੱਛਦੇ ਆ ਲੋਕੀ ਉਹਨਾਂ ਨੂੰ ਮਿਲਦੇ ਜਦੋਂ ਉਹਨਾਂ ਦੇ ਕੋਈ ਮੰਤਰੀਆਂ ਨੂੰ ਜਾਂ ਕਿਸੇ ਨੂੰ।
ਹੂੰ ਹੂੰ ਜੀ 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 ਜੀ।
ਤੇ
ਠੀਕ ਹੈ।
ਅਸੀਂ ਵੀ ਕਹਾਂਗੇ ਲੋਕਾਂ ਨੂੰ ਵੀ ਇਹ ਪੁੱਛਿਆ ਜਾਣਾ ਚਾਹੀਦਾ ਕਿ ਨਸ਼ਿਆਂ ਦਾ ਮਾਮਲਾ ਕਿੱਥੋਂ ਤੱਕ ਹੱਲ ਕੀਤਾ ਸਰਕਾਰ ਨੇ, ਜਾਂ ਕੋਈ ਬੇਅਦਬੀ ਵਾਲਾ ਦੂਜਾ ਕੋਈ ਕੰਮ ਕੀ ਕੀਤਾ, ਉਹ ਆਪਣੇ ਦੱਸਣਗੇ ਲੋਕਾਂ ਨੂੰ।
ਹੂੰ ਠੀਕ ਹੈ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਤਰਸੇਮ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਠੀਕ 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 ਹੈ, ਠੀਕ ਹੈ ਜੀ।